ਪਾਪਾ ਪ੍ਰੀਤਮ ਸਿੰਘ, ਜਦੋਂ ਪਤਾ ਲੱਗਦਾ ਵੀ ਡਾਕਟਰ Harshindar Kaur ਪਾਪਾ ਪ੍ਰੀਤਮ ਸਿੰਘ ਦੀ ਬੇਟੀ ਹੈ, ਉਹਨਾਂ ਬਾਰੇ ਜਾਣਦੇ ਸੀ ਪਹਿਲਾਂ ਤੁਸੀਂ ਜਾਂ ਸੁਣਿਆ ਸੀ ਪਹਿਲਾਂ ਦਾਦੇ ਦਾਦੇ ਹੋਰਾਂ ਤੋਂ?
ਨਹੀਂ, ਕੋਈ ਬਹੁਤਾ ਇੰਨਾ ਨਹੀਂ, ਕਦੇ ਵੀ ਨਹੀਂ ਗੱਲ, ਕਿਉਂਕਿ ਤੁਸੀਂ ਇਹ ਸਮਝੋ ਕਿ ਮੇਰੇ ਜਿਹੜੇ ਦਾਦਾ ਜੀ ਸੀ ਉਹ ਬੜੇ ਔਖੇ ਸਮਿਆਂ 'ਚ ਲੰਘੇ, ਉੱਥੋਂ ਆਏ ਤੇ ਉਹਨਾਂ ਦੇ ਘਰ ਜਿਵੇਂ ਸਿਰ ਤੇ ਜ਼ਿੰਮੇਵਾਰੀਆਂ ਹੁੰਦੀਆਂ ਸੀ, ਤੇ ਮੈਂ ਇਹ ਮੰਨਦਾ ਹਾਂ ਕਿ ਪੁਰਾਣੇ ਸਮੇਂ 'ਚ ਉਹਨਾਂ ਨੇ ਔਖੇ ਸਮੇਂ 'ਚ ਵੀ ਜ਼ਿੰਮੇਵਾਰੀਆਂ ਪੂਰੀਆਂ ਕੀਤੀਆਂ ਨੇ। ਬੱਚੇ ਸੀ, ਮੇਰੀ ਦਾਦੀ ਜੀ ਦੀ ਡੈਥ ਛੇਤੀ ਹੋ ਗਈ ਸੀ, ਉਹਨਾਂ ਨੇ ਇਕੱਲੇ ਹੀ ਵੱਡੇ ਕਰਕੇ ਬੱਚੇ ਪੜ੍ਹਾ ਕੇ ਸਭ ਕੁਝ, ਤੇ ਉਹਨਾਂ ਦਾ ਕੰਮ ਸਾਰੀ ਉਮਰ ਉਹ ਕੋਰਟ ਦੇ ਬਾਹਰ, ਜਿਹੜੇ ਤੁਸੀਂ ਅੱਜ ਵੀ ਜਾਂਦੇ ਹੋ ਤੇ ਜਿਹੜੇ ਡਾਕੂਮੈਂਟ ਟਾਈਪਿਸਟ ਹੁੰਦੇ ਨੇ, ਉਹਨਾਂ ਨੇ ਉਹ ਹਿਸਾਰ ਕੋਰਟ ਦੇ ਬਾਹਰ ਬੈਠ ਕੇ ਡਾਕੂਮੈਂਟ ਟਾਈਪ ਕੀਤੇ ਨੇ ਸਾਰੀ ਉਮਰ। ਤੇ ਉਸ ਤੋਂ ਪੜ੍ਹ ਕੇ ਉਹਨਾਂ ਦੇ ਆਪਣੇ ਬੱਚੇ ਦੋ ਬੇਟੇ ਨੇ, ਦੋਨੋਂ ਟੌਪ ਦੇ ਇੰਜੀਨੀਅਰ ਬਣੇ। ਇੱਕ ਬੇਟੀ ਉਹਨਾਂ ਦੀ doctor ਹੈ ਜਿਹੜੀ ਅਮਰੀਕਾ 'ਚ ਹੈ, ਬਾਕੀ PhD ਨੇ, ਤਾਂ ਸਭ ਪੜ੍ਹਾਏ ਲਿਖਾਏ ਉਹਨਾਂ ਨੇ। ਤੋ ਜ਼ਿੰਦਗੀ ਦੇ ਵਿੱਚ ਕਦੇ ਉਹਨਾਂ ਨੇ ਸ਼ਾਇਦ ਮੇਰੇ ਨਾਲ ਕਦੇ ਇੰਨੀ ਖੁੱਲ੍ਹ ਕੇ ਕੋਈ ਗੱਲ ਨਾ ਕੀਤੀ ਹੋਏ, ਪਰ ਜਦੋਂ ਰਿਸ਼ਤਾ ਆਇਆ ਫਿਰ ਉਹਨਾਂ ਨੇ ਜ਼ਰੂਰ ਕਿਹਾ, ਹਾਂ ਮੈਂ ਪ੍ਰੀਤਮ ਸਿੰਘ ਨੂੰ ਜਾਣਦਾ ਹਾਂ, ਬੜਾ ਹੀ ਸੋਹਣਾ ਘਰ ਹੈ, ਬੜੇ ਸੁਚੱਜੇ ਬੰਦੇ ਨੇ, ਪੜ੍ਹੇ ਲਿਖੇ ਨੇ, ਤੇ ਉਹ ਕੁੜੀ ਮੈਂ ਦੇਖੀ ਹੋਈ ਹੈ ਛੋਟੇ ਹੁੰਦੇ। ਸੋ ਗੱਲ ਐਂ ਤੁਰੀ।
ਜਦੋਂ ਮੈਂ ਸ਼ੁਰੂ 'ਚ ਗੱਲ ਕੀਤੀ ਹੈ ਕਿ ਜਦੋਂ ਮੈਂ 2003 ਦੇ ਵਿੱਚ 10ਵੀਂ ਕਰਦਾ ਸੀ, ਉਦੋਂ ਇੱਕ ਮੁੰਡਾ ਹੋ ਕੇ ਇਹੋ ਜਿਹਾ ਕੋਈ ਤਣਾਅ ਝੱਲਦਾ ਸੀ ਘਰ ਦੇ ਵਿੱਚ ਆਲੇ ਦੁਆਲੇ ਜੁਆਇੰਟ ਫੈਮਿਲੀ ਹੋਣ ਕਰਕੇ। ਤੁਸੀਂ ਇੱਕ ਲੜਕੀ ਸੀਗੇ, ਤੁਸੀਂ ਕਹਿ ਰਹੇ ਮੈਂ ਵੀ 10ਵੀਂ 'ਚ ਲਿਖਣਾ ਸ਼ੁਰੂ ਕੀਤਾ ਸੀ, ਤੁਸੀਂ ਕਦੋਂ ਲਿਖਣ ਲੱਗੇ ਸੀਗੇ?
ਮੈਂ ਦਰਅਸਲ ਕਵਿਤਾਵਾਂ ਲਿਖਦੀ ਸੀ ਬੜੀਆਂ ਬਗਾਵਤੀ ਸੁਰ ਵਾਲੀਆਂ। ਮੈਨੂੰ ਕਹਿੰਦੇ ਸਨ ਤੂੰ ਕੋਈ ਵਾਖੀ ਖਰੇ ਕਿਤੋਂ ਉਤਰ ਕੇ ਆਈ ਹੈ, ਇਸ ਉਮਰ ਵਿੱਚ ਲੋਕ ਇਸ਼ਕ ਮੁਹੱਬਤ ਦੀਆਂ ਗੱਲਾਂ ਕਰਦੇ ਨੇ, ਕੁਛ ਹੋਰ ਤਰ੍ਹਾਂ ਦੀ ਆਈਡੀਓਲੋਜੀ ਹੁੰਦੀ ਹੈ, ਤੇ ਤੂੰ ਕੁਛ, ਕਿਉਂਕਿ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਔਰਤਾਂ ਦੇ ਬਾਰੇ ਹੁੰਦੇ ਜ਼ੁਲਮ ਜੋ ਆਲੇ ਦੁਆਲੇ ਹੁੰਦਾ ਵੇਖਿਆ ਸੀ ਜਾਂ ਸੁਣਿਆ ਸੀ, ਉੱਥੋਂ ਕੁਛ ਇਸ ਤਰੀਕੇ ਦੀ ਮੇਰੀ ਸੋਚ ਆਪਣੇ ਆਪ ਤਬਦੀਲ ਹੋਈ ਸੀ। ਬਲਕਿ ਬੜੀ ਜ਼ਿਆਦਾ ਹੀ ਕੁਛ ਬਗਾਵਤੀ ਕਵਿਤਾ ਸੀ ਜਿਹੜੀ ਮੇਰੀ ਪਹਿਲੀ, ਤੇ ਪਾਪਾ ਜੀ ਸਗੋਂ ਮੈਨੂੰ ਕਹਿਣ ਲੱਗੇ ਕਿ ਇੰਨਾ ਗੁੱਸਾ ਆਮ ਤੌਰ ਤੇ ਜਿਹਨੇ ਆਪ ਹੰਢਾਇਆ ਹੋਵੇ ਉਹ ਉਹਦੇ ਮਨ ਵਿੱਚੋਂ ਨਿਕਲਦਾ, ਤੇ ਤੂੰ ਤੇ ਕਦੇ ਕਦੇ ਹੰਢਾਇਆ ਹੀ ਨਹੀਂ। ਮੈਂ ਕਿਹਾ ਜੀ ਜਿਵੇਂ ਕਿਉਂਕਿ ਬੀਜੀ ਕੋਲ, ਮੇਰੇ ਮੰਮੀ ਕੋਲ ਗਲੀ ਚੋਂ ਵੀ ਕੋਈ ਆਣਾ, ਜੇ ਕਿਸੇ ਨੇ ਉਸ ਮੁਹੱਲੇ ਚੋਂ ਗੱਲ ਕਰਨੀ, ਉਹ ਮੈਂ ਤਾਂ ਬਹੁਤ ਛੋਟੀ ਜਿਵੇਂ ਦੱਸਿਆ ਬਾਕੀਆਂ ਤੋਂ ਸੀ, ਤਾਂ ਉਹ ਸੁਣਨਾ ਤਾਂ ਮੇਰੇ ਉਹ ਮਨ ਵਿੱਚ ਜਿਵੇਂ ਉਹ ਟਿਕ ਗਿਆ ਕਿ ਇਹ ਕਿਉਂ ਇੰਨਾ ਜ਼ਿਆਦਾ ਕਿਸੇ ਨੂੰ ਕੋਈ ਦੁਖੀ ਕਰਦਾ, ਕਿਉਂ ਔਰਤਾਂ ਇਹੋ ਜਿਹਾ ਜ਼ੁਲਮ ਸਹਿੰਦੀਆਂ। ਸੋ ਉਸ ਤਰੀਕੇ ਦੀ ਬਗਾਵਤੀ ਸੁਰ ਵਿੱਚੋਂ ਮੈਂ ਕੁਛ ਲਿਖਣਾ ਵੀ ਸ਼ੁਰੂ ਕੀਤਾ ਕਿ ਜੇ ਮੈਨੂੰ ਪਾਪਾ ਜੀ ਨੇ ਬੜਾ ਜ਼ੋਰ ਲਾਉਂਦੇ ਸਾਂ ਕਿ ਇੰਨਾ ਗੁੱਸਾ ਦਿਲ 'ਚ ਰੱਖੋਗੇ ਨਾ, ਫਿਰ ਤੁਹਾਡੀ ਸ਼ਖਸੀਅਤ 'ਚ ਵਿਗਾੜ ਪੈ ਜਾਏਗਾ, ਬਿਹਤਰ ਹੈ ਕਲਮ ਫੜ ਤੇ ਕੱਢ ਦੇ। ਸੋ ਉਹ ਸੀ ਕਾਰਨ ਜਿੱਥੇ ਮੈਂ ਫਿਰ ਉਹ ਲਿਖਣਾ ਸ਼ੁਰੂ ਹੌਲੀ ਹੌਲੀ ਉਹਨਾਂ ਦੇ ਕਹੇ ਤੇ ਕੀਤਾ ਕਿ ਚਲੋ ਇਸ ਪਾਸੇ ਨੂੰ ਕੱਢੋ ਕਿ ਜਿਹੜਾ ਮਨ ਅੰਦਰ ਕੁਛ ਆਉਂਦਾ ਕੱਢ ਦਿਓ।
ਡਾਕਟਰ ਸਾਹਿਬ, ਔਰਤ ਜਦੋਂ ਲਿਖਦੀ ਹੋਵੇ, ਜਦੋਂ ਸੋਸ਼ਲੀ ਤੌਰ 'ਤੇ ਬੋਲਦੀ ਹੋਵੇ, ਡਾਕਟਰ Harshindar Kaur ਦੇ ਬੋਲਾਂ ਤੋਂ ਕਈ ਲੋਕ ਪ੍ਰੇਰਨਾ ਲੈਂਦੇ ਨੇ, ਕਈ ਲੋਕ ਡਰਦੇ ਜੇ ਨੇ, ਕਈ ਲੋਕ ਲਿਖਦੇ ਨੇ ਲੈ ਵੀ Harshindar Kaur ਦੀ interview ਆ ਗਈ। ਪਿਛਲੇ ਦਿਨਾਂ 'ਚ ਕਈ ਵਿਵਾਦ ਵੀ ਖੜ੍ਹੇ ਹੋਏ ਨੇ, ਤੁਹਾਡੇ ਥੱਲੇ ਕਮੈਂਟ ਵੀ ਪੜ੍ਹਦੇ ਹਾਂ ਅਸੀਂ। ਤੁਹਾਨੂੰ ਕਦੋਂ ਪਤਾ ਲੱਗਦਾ ਵੀ ਡਾਕਟਰ Harshindar Kaur ਦੀ ਸ਼ਖਸੀਅਤ ਉਹ ਇਸ ਤਰ੍ਹਾਂ ਦੀ ਹੈ ਵੀ ਲਿਖਦੇ ਵੀ ਨੇ, ਇਸ ਤਰ੍ਹਾਂ ਵੀ ਆਉਣ ਵਾਲੇ ਸਮੇਂ 'ਚ ਬੋਲਿਆ ਕਰਨਗੇ ਇਹ? ਪਤਾ ਸੀ ਇਸ ਗੱਲ ਦਾ?
ਚਲੋ ਹੁਣ ਮਜ਼ੇਦਾਰ ਜਿਹੀ ਗੱਲ ਸੁਣਾ ਦਿੰਦਾ। ਲਿਖਦੇ ਦੀ ਗੱਲ ਤਾਂ ਮੈਂ ਜਿਵੇਂ ਦੱਸਿਆ ਕਿ ਹੈ ਤਾਂ ਹਾਸੇ ਦੀ ਗੱਲ, ਪਰ ਇਹਨਾਂ ਦੀ ਪਰਸਨੈਲਿਟੀ ਤੇ ਉਹਦਾ ਜ਼ੋਰ ਮੈਂ ਉਦੋਂ ਦੱਸ ਦਿੰਦਾ। ਇਹ ਭਾਵੇਂ ਕਹਿੰਦੇ ਹੋਣ ਗੁੱਸੇ ਦੀ ਕਵਿਤਾਵਾਂ ਸ਼ਾਇਦ ਮੇਰੇ ਤੋਂ, ਮੈਨੂੰ ਮਿਲਣ ਤੋਂ ਪਹਿਲਾਂ ਸ਼ਾਇਦ ਲਿਖਦੇ ਹੋਣ। ਮੈਂ ਇਹਨਾਂ ਨੂੰ ਜਦੋਂ ਸਾਡੀ engagement ਹੋ ਗਈ ਤੇ ਉਸ ਤੋਂ ਬਾਅਦ ਮੈਂ ਇੱਕ ਵਾਰੀ ਮਿਲਣ ਆਇਆ 15 ਕੁ ਦਿਨਾਂ ਬਾਅਦ, ਤੇ ਅਸੀਂ ਬੈਠੇ ਸੀ ਇਹਨਾਂ ਦਾ ਇੱਕ ਕਮਰੇ 'ਚ, ਤੇ ਇਹਨਾਂ ਨੇ ਕਿਹਾ ਮੈਂ ਤੇਰੇ ਲਈ ਕਵਿਤਾ ਲਿਖੀ ਹੈ।
ਹੂੰ ਹੂੰ
ਹੁਣ ਮੇਰੇ ਲਈ ਤਾਂ ਇਹ ਤੁਸੀਂ ਸਮਝੋ ਕਿ ਕੋਈ ਕਵਿਤਾ ਲਿਖੇਗਾ। ਅੱਛਾ, ਮੈਂ ਕਿਹਾ ਚਲੋ ਸੁਣਾਓ ਜੀ।
ਹੂੰ
ਤੇ ਮੇਰਾ ਇਸ ਪਾਸੇ ਵੱਲ ਹਮੇਸ਼ਾ ਆਰਟਿਸਟਿਕ ਰਿਹਾ ਹੈ। ਮੈਂ classical music, classical performances, dance ਦੇਖਣ ਦਾ, ਦਿੱਲੀ ਜਾ ਕੇ ਕਲਾਸੀਕਲ ਜਿਹੜੇ ਕਨਸਰਟਸ ਹੁੰਦੇ ਨੇ ਉਹਨਾਂ ਨੂੰ ਸੁਣਨ ਦਾ ਬੜਾ ਸ਼ੌਕੀਨ ਸੀ। ਉਸਤਾਦ ਅੱਲਾ ਰੱਖਾ ਨੂੰ ਮੈਂ ਲਾਈਵ ਸੁਣਿਆ ਹੋਇਆ, ਜ਼ਾਕਿਰ ਹੁਸੈਨ ਸਾਹਿਬ ਨੂੰ ਸੁਣਿਆ ਹੋਇਆ, ਤੇ ਮੇਰੇ ਉਸ ਤਰ੍ਹਾਂ ਦੇ ਟੇਸਟ ਹੈਗੇ ਨੇ।
ਹੂੰ ਹੂੰ ਹੂੰ
ਪੜ੍ਹਾਈ ਵੀ, ਨੋਵਲਸ ਵਗੈਰਾ, ਲਿਟਰੇਚਰ ਮੇਰਾ ਬਹੁਤ ਸ਼ੌਕ ਹੈ।
ਹੂੰ
ਮੈਂ ਕਿਹਾ ਅੱਛਾ ਜੀ ਚਲੋ ਸੁਣਾਓ। ਤੇ ਇਹਨਾਂ ਨੇ ਜੋ ਮੇਰੇ ਲਈ ਕਵਿਤਾ ਲਿਖੀ ਸੀ ਉਹ ਇੱਕ ਪ੍ਰੇਮ ਕਥਾ ਸੀ, ਤੇ ਉਸ ਨੇ ਮੈਨੂੰ ਇੰਨਾ ਕੁ ਇੰਪ੍ਰੈਸ ਕਰਤਾ ਕਿ ਮੈਨੂੰ ਸ਼ਾਇਦ ਲੱਗਿਆ ਵੀ ਮੈਂ ਕਿਤੇ ਹਵਾਵਾਂ 'ਚ ਉੱਡ ਰਿਹਾ, ਤੇ ਦਿਲ ਦੇ ਮਰੀਜ਼ ਤੇ ਬਣ ਗਏ।
ਹੂੰ ਹੂੰ ਡਾਕਟਰ ਸਾਹਿਬ ਮਰੀਜ਼ ਬਣ ਗਏ। ਹਾਂ।
ਤੇ ਉਸ ਤੋਂ ਬਾਅਦ ਜਦੋਂ ਮੈਂ ਕਿਹਾ ਚਲੋ ਹੁਣ ਰੋਹਤਕ ਵਾਪਸ ਜਾਣਾ ਹੈ,
ਹਾਂ, ਕਾਰ ਤੇ ਇਹਨਾਂ ਨੂੰ ਬੱਸ ਸਟੈਂਡ ਛੱਡ ਕੇ ਆਈ, ਨਾ ਸੌਰੀ ਉੱਥੇ ਹਾਂ ਬੱਸ ਸਟੈਂਡ ਵੀ ਇਹਨਾਂ ਨੇ ਅੰਬਾਲੇ ਜਾਣਾ, ਤਾਂ
ਬੱਸ ਸਟੈਂਡ ਛੱਡਿਆ ਸੀ।
ਹੂੰ
ਮੈਂ ਇਹਨਾਂ ਨੂੰ ਡਰੋਪ ਕਰਕੇ ਆ ਗਈ। ਜਾਣ ਲੱਗਿਆ ਇਹਨਾਂ ਨੂੰ ਇੱਕ ਸੇਬ ਦਿੱਤਾ ਵੀ ਤੁਸੀਂ ਇਹ ਰਸਤੇ 'ਚ ਖਾਂਦੇ ਰਹਿਣਾ।
ਖਾ ਲਿਓ। ਹੈਂ।
ਅਗਲੀ ਕਹਾਣੀ ਹੁਣ ਆਪ ਸੁਣਾਉਣਗੇ, ਮੈਂ ਠੀਕ ਰਾਹ ਛੱਡ ਕੇ ਆਈ ਸੀ ਅੰਬਾਲੇ ਦੀ ਬੱਸ ਕੋਲ।
ਸੋ ਅਸੀਂ ਬੱਸ 'ਤੇ ਚੜ੍ਹ ਕੇ ਤੇ ਅੰਬਾਲਾ ਰੇਲਵੇ ਸਟੇਸ਼ਨ ਪਹੁੰਚ ਗਏ, ਤੇ ਉੱਥੋਂ ਹਿਮਾਲਯਨ ਕੁਈਨ ਚੱਲਦੀ ਸੀ ਜਿਹੜੀ ਪਾਣੀਪਤ, ਤੇ ਉੱਥੋਂ ਰੋਹਤਕ ਦਾ ਇਹ ਰਸਤਾ ਹੁੰਦਾ ਸੀ।
ਹੂੰ ਹੂੰ
ਤੇ ਸੇਬ ਹੱਥ 'ਚ ਫੜਿਆ, ਸੋਚਦੇ ਇਹਦੇ ਬਾਰੇ ਟ੍ਰੇਨ 'ਤੇ ਬਹਿ ਗਏ। ਟ੍ਰੇਨ ਚੱਲ ਪਈ ਤੇ ਅੱਧੇ ਪੌਣੇ ਘੰਟੇ ਬਾਅਦ ਮੈਂ ਬਾਹਰ ਕੋ ਨਜ਼ਰ ਮਾਰਿਆ, ਮੈਂ ਕਿਹਾ ਕੋਈ ਸੀਨਰੀ ਅਜੀਬ ਜਿਹੀ ਹੈ, ਰੋਜ਼ ਤਾਂ ਇਸ ਟ੍ਰੇਨ 'ਤੇ ਆਉਂਦਾ, ਇਹੋ ਜਿਹਾ ਤਾਂ ਕੁਛ ਨਹੀਂ ਹੁੰਦਾ।
ਹੂੰ
ਮੈਂ ਪੁੱਛਿਆ ਜੀ ਕਿਹੜਾ ਸਟੇਸ਼ਨ ਆ ਗਿਆ? ਕਹਿੰਦੇ ਜੀ ਸਾਹਨੇਵਾਲ। ਮੈਂ ਕਿਹਾ ਜੀ ਸਾਹਨੇਵਾਲ, ਇਹ ਮੈਂ ਤਾਂ ਪਾਣੀਪਤ ਚੱਲਿਆ ਸੀ ਤੇ ਪਲੈਟਫਾਰਮ 1 'ਤੇ ਹੀ ਬੈਠਾ ਸੀ।
ਹੂੰ ਹਾਂ ਹੂੰ
ਕਹਿੰਦੇ ਜੀ ਅੱਜ ਉਹ ਤੁਹਾਡੀ ਵਾਲੀ ਗੱਡੀ ਪਲੇਟਫਾਰਮ 2 'ਤੇ ਸੀਗੀ, ਇਹ ਸਾਹਨੇਵਾਲ ਚੱਲੀ ਹੈ ਤੇ ਤੁਸੀਂ ਇਹਦੇ 'ਤੇ ਬਹਿ ਗਏ ਹੋ।
ਹੂੰ ਹੂੰ
ਤੇ ਮੈਂ ਬਹੁਤ ਕੱਚਾ ਹੋਇਆ, ਸਾਹਨੇਵਾਲ ਸਟੇਸ਼ਨ 'ਤੇ ਉਤਰਿਆ। ਉੱਥੋਂ ਫਿਰ ਪਤਾ ਨਹੀਂ ਕਿਵੇਂ ਧੱਕੇ ਖਾ ਖੋ ਕੇ ਰਾਤ ਨੂੰ ਟਰੱਕਾਂ ਤੋਂ, ਉਦੋਂ ਕੋਈ ਇਹ ਵਾਲਾ ਸਿਸਟਮ ਨਹੀਂ ਸੀ ਨਾ ਵੀ ਤੁਸੀਂ ਫੋਨ ਕਰੋ ਟੈਕਸੀ ਆ ਜੇ, ਤੋਂ ਲਟਕ ਲੁਟਕ ਕੇ ਰਾਤ ਨੂੰ 12-1 ਵਜੇ ਰੋਹਤਕ ਆਪਣੇ ਥਾਂ ਸਿਰ ਪਹੁੰਚੇ।
ਹੂੰ ਹੂੰ
ਤੇ ਫਿਰ ਇਹਨਾਂ ਨੂੰ ਚਿੱਠੀ ਲਿਖੀ, ਸ਼ਾਇਦ ਉਹ ਉਦੋਂ ਤਾਂ ਚਿੱਠੀਆਂ ਦਾ ਸਿਸਟਮ ਹੁੰਦਾ ਸੀ, ਤੁਹਾਨੂੰ ਸ਼ਾਇਦ ਸਮਾਂ ਨਹੀਂ ਉਹ ਯਾਦ ਹੋਣਾ ਕਿ ਜਦੋਂ ਕਾਲ ਕਰਨਾ ਹੁੰਦਾ ਸੀ ਤੇ ਟਰੰਕ ਕਾਲ ਪੋਸਟ ਆਫਿਸ ਜਾ ਕੇ ਬੁੱਕ ਕਰਾਉਣੀ ਪੈਂਦੀ ਸੀ, ਉਹ ਸਮਾਂ ਸੀ, ਜਾਂ ਘੁਮਾ ਘੁਮਾ ਕੇ ਫੋਨ ਮਿਲਾਉਣੇ ਪੈਂਦੇ ਸੀ, ਮਿਲਦੇ ਕਦੇ ਨਹੀਂ ਸੀ।
ਹੂੰ ਹੂੰ
ਤੇ ਚਿੱਠੀਆਂ ਰਾਹੀਂ ਫਿਰ ਮੈਂ ਇਹਨਾਂ ਨੂੰ ਦੱਸਿਆ ਵੀ ਮੇਰੇ ਨਾਲ ਤਾਂ ਆਹ ਹੋਇਆ, ਤੇਰੇ ਸੇਬ ਨੇ ਤੇ ਤੇਰੀ ਕਵਿਤਾ ਨੇ ਮੈਨੂੰ ਪਤਾ ਨਹੀਂ ਕਿੱਥੇ ਲੈ ਗਏ। ਸੋ ਉਹ ਪਹਿਲਾ ਅਹਿਸਾਸ ਸੀ ਵੀ ਬਹੁਤ ਤਗੜਾ ਲਿਖਦੇ ਨੇ, ਬੰਦੇ ਨੂੰ ਕਿਸੇ ਵੀ ਜਗ੍ਹਾ ਲਿਜਾ ਸਕਦੇ ਨੇ।
ਹੂੰ।
ਅੱਗੇ ਤਾਂ ਹੁਣ ਇਹਨਾਂ ਦੀ
ਜਵਾਨੀ ਦਾ ਤੁਸੀਂ ਫਿਕਰ ਕਰਦੇ ਹੋ ਅਕਸਰ ਲੇਖਾਂ ਦੇ ਵਿੱਚ, ਕਿਤਾਬਾਂ ਦੇ ਵਿੱਚ, ਬੋਲਾਂ ਦੇ ਵਿੱਚ। ਤੁਸੀਂ ਵੀ ਕਿਹਾ ਕਿ ਜਿਹੜੇ ਸਮੇਂ ਦੇ ਵਿੱਚ ਇਸ਼ਕ ਮੁਸ਼ਕ ਦੀਆਂ ਗੱਲਾਂ ਦਾ ਕਰਨੀਆਂ ਹੁੰਦੀਆਂ ਨੇ, ਉਸ ਸਮੇਂ ਤੁਸੀਂ ਇੱਕ ਲੇਖਾਂ ਦੇ ਵਿੱਚ, ਆਰਟੀਕਲ ਦੇ ਵਿੱਚ ਪੈ ਗਏ। ਤੁਹਾਨੂੰ ਕੀ ਲੱਗਦਾ ਕਿ ਜਿਹੜੀ ਅੱਜ ਦੀ ਜਵਾਨੀ ਹੈ, ਇਸ ਉਮਰ ਦੇ ਪੜਾਅ ਤੇ ਆ ਕੇ ਬਹੁਤ ਕੇਸ ਮਿਲਦੇ ਨੇ, ਬਹੁਤ ਕੇਸ ਜਿਹੇ ਮਿਲਦੇ ਨੇ, ਮਾਂ ਪਿਓ ਨੂੰ ਕੀ ਕਰਨਾ ਚਾਹੀਦਾ ਹੈ, ਬੱਚਿਆਂ ਨੂੰ ਕੀ ਕਰਨਾ ਚਾਹੀਦਾ ਹੈ? ਇੱਕ ਪ੍ਰੈਕਟੀਕਲ ਤੋਂ ਦੂਰ ਖੜ ਕੇ ਉਸ ਇਹ ਜਿਹਾ ਫਸਦੇ ਨੇ ਕਿ ਹੋਰ ਹੀ ਪਾਸੇ ਚਲੇ ਜਾਂਦੇ ਨੇ।
ਦੇਖੋ, ਕਦੇ ਬੂਟੇ ਨੂੰ ਉੱਗਦੇ ਦੇਖਿਆ ਜੇ? ਬੀਜ ਇੱਕੋ ਜਿਹੇ ਆ ਨਾ, ਸਾਰੇ ਬੀਜ ਇੱਕੋ ਜਿਹੇ, ਪਾ ਦਿਓ, ਖਿਲਾਰ ਦਿਓ। ਉਹਦੇ ਵਿੱਚ ਤੁਸੀਂ ਦੇਖੋਗੇ ਹਰ ਇੱਕ ਬੀਜ ਨੇ ਪਹਿਲਾ ਪੱਤਾ ਕੱਢਣਾ, ਸਭ ਦਾ ਇੱਕੋ ਜਿਹਾ, ਦੂਜਾ ਵੀ ਇੱਕੋ ਜਿਹਾ ਹੋਏਗਾ, ਤੀਜਾ ਵੀ ਇੱਕ ਹੋਏਗਾ।
ਹੂੰ
ਉਸ ਤੋਂ ਬਾਅਦ ਉਹਨੂੰ ਕਿਸ ਢੰਗ ਨਾਲ ਹਵਾ ਲੈ ਗਈ ਜਾਂ ਕਿਸ ਪਾਸੇ ਨੂੰ ਵਾਧੂ ਪਾਣੀ ਦਿੱਤਾ ਗਿਆ, ਟੇਢਾ ਜਾਂ ਸਿੱਧਾ ਖੜਾ ਰਹਿ ਸਕਦਾ। ਫਿਰ ਉਸ ਨੂੰ ਉਸ ਮੌਕੇ ਕੀ ਕੀਤਾ ਜਾਂਦਾ?
ਹੂੰ
ਉਹਨੂੰ ਤੋੜਿਆ ਨਹੀਂ ਜਾਂਦਾ, ਉਹਨੂੰ ਸਪੋਰਟ ਦਿੱਤੀ ਜਾਂਦੀ ਹੈ। ਮਾਲੀ ਕੀ ਕਰਦਾ, ਨਾਲ ਇੱਕ ਪਤਲੀ ਜਿਹੀ ਡੰਡੀ ਖੜੀ ਕਰ ਦਿੰਦਾ ਕਿ ਸਿੱਧਾ ਰਹਿ ਜਾਵੇ। ਇਹ ਨਾਰਮਲ ਤਰੀਕਾ ਹੈ। ਤੇ ਉਸ ਤੋਂ ਜਿਹੜੀਆਂ ਟਾਹਣੀਆਂ ਨਿਕਲ ਰਹੀਆਂ ਹੋਣ, ਉਹਨਾਂ ਨੂੰ ਫਾਲਤੂ ਟਾਹਣੀਆਂ ਵੀ ਇਹ ਸਿੱਧਾ ਬੜਾ ਸੋਹਣਾ ਦਰਖਤ ਬਣ ਸਕੇ ਛਾਂ ਵਾਲਾ, ਉਹ ਛੰਗ ਦੀਆਂ ਦਿੱਤੀਆਂ ਜਾਂਦੀਆਂ।
ਹੂੰ
ਇੰਨ ਬਿਨ ਇਹੋ ਕੁਛ ਹੈ ਬੱਚੇ ਦੇ ਵਿੱਚ ਕਿ ਉਹੀ ਇੱਕੋ ਢੰਗ ਜੇ, ਉਹੀ ਦੋ ਸੈੱਲਾਂ ਤੋਂ ਬਣਨਾ, ਹਰ ਇੱਕ ਦੇ ਢਿੱਡ ਵਿੱਚ ਉਹੀ ਚੀਜ਼ ਹੈ, ਪਰ ਨਿਕਲਣ ਤੋਂ ਬਾਅਦ ਪਹਿਲੀ ਉਹਨੇ ਰੋਣਾ ਤਾਂ ਸਭ ਨੇ ਰੋਣਾ ਹੀ ਹੈ।
ਹੂੰ
ਹਰ ਇੱਕ ਸਦਾ ਉਸੇ ਤਰ੍ਹਾਂ ਬੱਚੇ ਨੇ ਪਹਿਲਾ ਪੈਰ ਪੁੱਟਣਾ, ਉਸੇ ਤਰ੍ਹਾਂ ਪਹਿਲੀ ਦੰਦੀ ਨਿਕਲਣੀ ਹੈ।
ਹੂੰ।
ਪਰ ਜਦੋਂ ਸਾਨੂੰ ਦਿਖਦਾ ਉਸ 'ਚ ਵਿਗਾੜ, ਤਾਂ ਉਹ ਪਾਣੀ ਵੱਧ ਕਿਸ ਨੇ ਦਿੱਤਾ, ਉਹ ਹਵਾ ਤਿੱਖੀ ਕਿਸ ਨੇ ਦਿੱਤੀ, ਘਰ ਦੇ ਅੰਦਰੋਂ ਆਣੀ ਜੇ। ਜੇ ਬੱਚੇ ਦੇ ਸਾਹਮਣੇ ਤੁਸੀਂ ਗਾਲ ਕੱਢ ਕੇ ਉਹਨੂੰ ਉਸੇ ਤਰੀਕੇ ਸਿਖਾਉਣਾ ਜੇ ਇਹ ਚੀਜ਼ ਹੋ ਰਹੀ ਹੈ, ਤਾਂ ਉਸਦੇ ਬਣਦੇ ਦਿਮਾਗ ਵਿੱਚ ਉਹ ਆਏਗਾ।
ਹੂੰ। ਹੂੰ।
ਵਾਧੂ ਪਾਣੀ ਦਾ, ਵਾਧੂ ਖਾਦ ਦਾ ਮਤਲਬ ਹੈ ਕਿ ਤੁਸੀਂ ਉਹਨੂੰ ਬੇਲੋੜੀਆਂ ਚੀਜ਼ਾਂ ਐਸ਼ੋ ਆਰਾਮ ਦੀਆਂ, ਆਰਾਮ ਪ੍ਰਸਤੀ ਦੀਆਂ ਦਿਓਗੇ, ਉਹ ਬਿਲਕੁਲ ਉਸੇ ਤਰੀਕੇ ਦਾ ਬਣੇਗਾ।
ਹੂੰ।
ਬੱਚੇ ਦੇ ਵਿੱਚ ਮੈਂ 1% ਵੀ ਨੁਕਸ ਨਹੀਂ ਗਿਣਦੀ। 100% ਜੋ ਉਹਨੂੰ ਮਾਹੌਲ ਦਿੱਤਾ ਜਾਏਗਾ, ਜਿਸ ਤਰੀਕੇ ਮਾਪੇ ਪਾਲਦੇ ਨੇ, ਉਸੇ ਤਰੀਕੇ ਦਾ ਉਹ ਬੜਾ ਪ੍ਰਤੱਖ ਸ਼ੀਸ਼ਾ ਬਣ ਕੇ ਆਣਾ ਜੇ, ਆਹੀ ਦਿੱਤਾ ਜੇ, ਇਹੀ ਦੇਖ ਲਓ। ਸੋ ਉਸ ਪੱਧਰ ਤੇ ਜੇ ਅਸੀਂ ਉਹਨੂੰ ਠੀਕ ਰੱਖਾਂਗੇ ਤਾਂ ਅੱਜ ਦੇ ਦਿਨ ਵੀ ਬੜੀਆਂ ਜ਼ਬਰਦਸਤ ਸ਼ਖਸੀਅਤਾਂ ਮੈਨੂੰ ਬੱਚੇ 8ਵੀਂ 9ਵੀਂ ਦੇ, ਜਦੋਂ ਮੈਂ ਸਕੂਲਾਂ 'ਚ ਜਾਂਦੀ ਹਾਂ, ਬਾ ਕਮਾਲ ਵਿਚਾਰ, ਉਹਨਾਂ ਦੀਆਂ ਗੱਲਾਂ ਸੁਣ ਕੇ ਦਿਲ ਖੁਸ਼ ਹੋ ਜਾਂਦਾ ਕਿ ਅੱਛਾ, ਅੱਜ ਦੇ ਮਾਹੌਲ 'ਚ ਇਹ ਵੀ ਨਿਕਲ ਸਕਦੇ ਨੇ।
ਹੂੰ। ਹੂੰ।
ਸੋ ਇਹੋ ਜਿਹੀ ਗੱਲ ਨਹੀਂ ਹੈ ਕਿ ਸਾਰੇ ਪਾਸੇ ਵਿਗਾੜ ਹੈ।
ਹੂੰ।
ਅਸਲ ਤਾਂ ਜਿਹੜਾ ਖਰਾਬ ਅਸੀਂ ਮਾਹੌਲ ਕੀਤਾ, ਉਹ ਵੱਡਿਆਂ ਨੇ ਕੀਤਾ, ਬੱਚਿਆਂ ਨੇ ਨਹੀਂ।
ਹੂੰ।
ਉਹਨਾਂ ਦਾ ਕਸੂਰ ਨਹੀਂ। ਜੇ ਨੌਜਵਾਨੀ ਗਲਤ ਰਾਹ ਪੈਂਦੀ ਹੈ ਤਾਂ ਉਹਦਾ ਜ਼ਿੰਮੇਵਾਰ 100% ਮਾਪੇ ਹੀ ਸ਼ੁਰੂ ਹੁੰਦੇ ਨੇ। ਜੇ ਉਹ ਸਹੀ ਰਾਹ ਦਿਖਾ ਦੇਣ, ਫਿਰ ਉਹ ਪੱਕੀ ਨਹੀਂ ਹੁੰਦੀ ਜੇ, ਉਹ ਹਿੱਲਦੀ ਨਹੀਂ।